ਫਗਵਾੜਾ ਜਲੰਧਰ ਰੋਡ ਤੇ ਈਸਟਵੁੱਡ ਵਿਖੇ Bouncer ਦੇ ਚਾਰ ਤੋਂ ਪੰਜ ਦੇ ਕਰੀਬ ਆਏ ਨੌਜਵਾਨਾਂ ਨੇ ਗੋਲੀ ਮਾਰ ਦਿੱਤੀ। ਗੋਲੀ ਦੇ ਨਾਲ Bouncer ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਦੀ ਪਹਿਚਾਣ ਸੰਦੀਪ ਪੁੱਤਰ ਸਤਪਾਲ ਨਿਵਾਸੀ ਹਦੀਆਬਾਦ ਵਜੋਂ ਹੋਈ ਹੈ। Bouncer ਦੇ ਗੋਲੀ ਪੱਟ ਵਿੱਚ ਲੱਗੀ ਹੈ। ਜਾਣਕਾਰੀ ਮੁਤਾਬਕ ਮੰਗਲਵਾਰ ਸ਼ਾਮ ਪੰਜ ਦੇ ਕਰੀਬ ਨੌਜਵਾਨ ਆਏ ਅਤੇ ਉਹਨਾਂ ਨੇ ਸੰਦੀਪ ਤੇ ਗੋਲੀ ਚਲਾ ਦਿੱਤੀ। ਗੋਲੀ ਮਾਰਨ ਤੋਂ ਬਾਅਦ ਕਰੀਬ ਚਾਰ ਤੇ ਪੰਜ ਦੇ ਕਰੀਬ ਨੌਜਵਾਨ ਥਾਰ ਗੱਡੀ ਵਿੱਚ ਮੌਕੇ ਤੋਂ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਗੋਲੀ ਚਲਾ ਕੇ ਭੱਜਣ ਵਾਲੇ ਵਿਅਕਤੀ ਪਿੰਡ ਤੱਲਣ ਦੇ ਹਨ। ਫਗਵਾੜਾ ਪੁਲਿਸ ਨੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਰਾਉਂਡ ਅਪ ਵੀ ਕੀਤਾ ਹੈ। ਮਾਮਲੇ ਸੰਬੰਧੀ ਪੁਲਿਸ ਗੰਭੀਰਤਾ ਦੇ ਨਾਲ ਜਾਂਚ ਵਿੱਚ ਜੁਟ ਗਈ ਹੈ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਮਾਮਲਾ ਕੀ ਹੈ ਸਰ?
ਪਹੁੰਚੇ ਨੇ ਗੱਲਬਾਤ।
ਕੀ ਮਾਮਲਾ ਕੀ ਅੰਦਰ ਜਿਹੜਾ Bouncer ਨਾਲ ਕੋਈ ਗੱਲਬਾਤ ਨਹੀਂ, ਕੋਈ ਨਹੀਂ, ਕੋਈ ਗੋਲੀ ਗੋਲੀ ਚੱਲੀ ਕੋਈ?
ਹੈਗੀ ਅਫਸਰ ਆਪਾਂ ਨੂੰ। ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਾਰ ਗਈ ਆ, ਬਟ ਵੈਰੀਫਾਈ ਕਰਨ ਦੇ ਆ।
ਸਰ, ਕੀ ਕਾਰਨ ਕੀ ਸਭ ਆਇਆ ਸਾਹਮਣੇ ਗੋਲੀ ਚੱਲਣ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ।
ਅੱਛਾ ਜੀ।
ਤੇ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ, ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ ਹੈ।
ਪਰ ਸਾਹਮਣੇ ਤਿੰਨ ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ
ਕਿਹਨਾਂ ਨਾਲ ਹੋਈ ਹੈ?
ਨਹੀਂ ਨਹੀਂ, ਕੋਈ ਪੁਰਾਣੀ ਇੰਨੀ ਵੀ ਨਹੀਂ, ਥੋੜੀ ਜਿਹੀ ਗੱਲ।
ਸਾਹਮਣੇ?
ਤੇ ਸਰ, ਜਿਹੜੀ ਗੋਲੀ ਲੱਗੀ Bouncer ਤੇ ਲੱਗੀ ਹੈ?
Bouncer ਤੇ ਲੱਗੀ, ਸੰਦੀਪ ਕੁਮਾਰ ਦੇ ਪੱਟ ਤੇ।
ਸਰ, ਹਾਲਤ ਕਿੱਦਾਂ ਉਹਦੀ?
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
ਪੈਂਤੀ ਸਾਲ ਦੀ ਹੋਈ।
ਪੈਂਤੀ ਕੁ ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੋਈ?
ਠੀਕ ਹੈ ਫਿਰ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆ ਸੈਕਟਰ ਸਟੈਂਡ ਤੇ।
ਕੀ ਜਗ੍ਹਾ ਦਾ ਨਾਮ ਕੀ ਹੈ?
ਈਸਟਵੁੱਡ।
ਅੱਛਾ ਜੀ।
ਤੇ ਸਰ, ਬੰਦੇ ਹਮਲਾਵਰ ਕਾਹ 'ਚ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ ਆਈ ਟਵੰਟੀ ਕਾਰ ਆ, ਦੇਖਦੇ ਆ ਹੁਣ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸੀ ਫੁਟੇਜ ਚੈੱਕ ਕਰ ਰਹੇ ਆ ਉੱਪਰ।
ਤੇ ਸਰ, ਇੰਨੀ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ।
ਸਰ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਦੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਹੋ ਗਿਆ ਡੇਢ ਘੰਟਾ ਹੋ ਗਿਆ।
ਡੇਢ
ਸਰ, ਇੱਕ ਸਵਾਲ ਹੈ, ਈਸਟਵੁੱਡ ਇੰਨਾ ਚੱਲਦਾ, ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ, ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ। ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ।
ਪਰ ਨਹੀਂ ਸਰ, ਅੰਦਰੋਂ ਗਏ ਤਾਂ ਇੱਧਰ ਹੀ ਹੋਣਗੇ ਨਾ, ਕਿਸੇ ਨਾਲ ਚੱਲੀ ਤਾਂ ਅੰਦਰ ਆ, ਕਿਤੇ ਲੋਕਾਂ 'ਚ ਡਰ ਪੈਦਾ ਹੁੰਦਾ।
ਦੇਖੋ ਜੀ, ਵੈਰੀਫਾਈ ਕਰ ਰਹੇ ਆ, ਜੇ ਕਰ ਰਿਹਾ ਸਭ ਤੋਂ ਪਹਿਲਾਂ ਤਾਂ।
ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ।